ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਨਾ ਬਹੁਤ ਦਿਨਾਂ ਦੇ ਬਾਅਦ ਆਪਾਂ ਪੁਰਾਣੇ ਘਰੇ ਆਏ, ਇਹਨਾਂ ਨੇ ਦਿਖਾ ਦੀ ਬਾਈ ਤੇ ਕੈਮਰਾਮੈਨ ਨੁੰਨਾ ਬਾਈ। ਅੱਜ ਆਪਾਂ ਪਹਿਲੇ ਖੁੱਡੇ ਸ਼ੁਰੂਆਤ ਕਰਦੇ, ਪਹਿਲਾਂ ਤਾਂ ਆਪਣੇ ਮੋਟਰਸਾਈਕਲ ਤੇ ਆਏ, ਇਹਦੀ ਚਾਬੀ ਸਾਂਭ ਲਈਏ।
ਹੁਣ ਇਹ ਨਾ ਹੋਵੇ ਮੁੜ ਕੇ ਪਰ ਤੁਰ ਕੇ ਜਾਣਾ ਹੋਵੇ।
ਠੀਕ ਹੈ ਨਾ? ਉਹੀ ਦਾ ਫਿਰ ਗੱਲ
ਜਾਣਾ ਤਾਂ ਭਲਾ ਇੱਥੇ ਹੀ ਆ ਊਂ, ਪਰ ਪਾਪੇ ਨੇ ਕਹਿਣਾ ਆਹ ਕਰਤਾ।
ਕਈ ਕਰਤਾ
ਊਂ ਵੀ ਲੋਕ ਲਾ ਕੇ ਆਇਆ, ਚਮਚੇ ਨਾਲ ਖੋਲਣਾ।
ਬਾਈ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਪਾਪਾ ਅੱਜ ਗਿਆ ਵਾ ਕੰਮ ਤੇ, ਤਾਂ ਕਰਕੇ ਮੈਂ ਤੈਨੂੰ ਨਫਰ ਦਾਣੇ ਪਾਉਣ ਆਇਆ। ਉਹ ਕਰ ਲਗੇ ਭੱਜ ਇੱਥੋਂ। ਇਹ ਆ ਲੈ,
ਲੋਕ ਦੇਖੋ ਅੰਡਰਗਰਾਉਂਡ ਹੀ ਆ ਸਾਡੇ।
ਆਏ ਨਹੀਂ ਬਾਈ ਇਹ ਖੁੱਲਣਾ ਹੁਣ। ਆਹ ਦੇਖ ਲਓ ਇੱਧਰ, ਆਹ ਨਹੀਂ ਨਾ ਖੁੱਲਦਾ, ਲੈ ਆ ਵੀ ਨਹੀਂ ਖੁੱਲਦਾ। ਹਾਲਾਂਕਿ ਪੱਤੀ ਥੱਲੇ ਲਾਤੀ ਆਪਾਂ, ਉਹ ਦੇਖ ਲਓ ਐਂ ਕਰਤੀ ਆ, ਇਹ ਐਂ ਕਰਕੇ ਲੌਕ ਹੋ ਜਾਂਦੀ ਹੈ ਇਹ ਹੁਣ।
ਜੇ ਆਹ ਖੁੱਲੂਗਾ ਤਾਂ ਫੇਰ ਹੀ ਆ ਖੁੱਲੂ।
ਹਾਂ, ਫੇਰ ਖੁੱਲੂਗਾ, ਵੀ ਚੱਕਰ ਪੈਂਦਾ
ਇਹ ਗਾੜ ਸਹੀ ਆ ਯਾਰ, ਹੈਗਾ ਦਿਮਾਗ ਭਾਪੇ ਦਾ। ਨਹੀਂ ਨਹੀਂ ਬਾਰੀਆਂ ਵਾਲੇ ਲੈ।
ਬਾਰੀਆਂ ਵਾਲੇ ਦਾ।
ਲਓ ਜੀ ਖੋਲੀ ਮਤਲਬ ਜਿੰਦੇ, ਫੇਰ ਆਪਾਂ ਤੁਹਾਨੂੰ ਦਿਖਾਉਂਦੇ kabootar.
ਆ ਲੋ ਆ ਲੋ, ਵੇਟ ਖਤਮ।
ਖੋਲੀ ਗਿਆ। ਲਓ ਜੀ ਕਰੋ ਚੈੱਕ ਮਿੱਤਰੋ।
ਪਾਪੇ ਨੇ ਪਤਾ ਕੀ ਕਿਹਾ? ਪਾਪਾ ਕਹਿੰਦਾ ਇੱਧਰਲੇ ਖੁੱਡੇ ਦੇ ਵਿੱਚ ਅੰਦਰ ਹੀ ਸਰੋਂ ਕਿਤੇ ਪਈ ਆ।
ਆਵੇ ਭਾਈ ਇਹਨਾਂ ਦੇ ਵਿੱਚ ਖਿੱਲਰੀ।
ਓਏ ਨਹੀਂ ਨਹੀਂ, ਦਿਖਾ ਦੇ kabootar, ਦਿਖਾ ਪਹਿਲਾਂ ਤੂੰ ਸਾਰੇ।
ਦੇਖੋ ਮਿੱਤਰੋ, ਚੈੱਕ ਮਾਰੋ ਇੱਧਰ। ਆਹ ਦੇਖੋ ਜੀ,
ਇੱਧਰ ਲਾ ਦੇ ਪਾਉਣਾ ਪਹਿਲਾਂ ਇੱਕ ਖੁੱਡੇ 'ਚ ਦਿਖਾ ਦੇ ਸਾਰੇ ਚੰਗੀ ਤਰ੍ਹਾਂ ਦਿਖਾ ਦੇ।
ਸ਼ਾਖ ਹੈ ਇੱਧਰ ਪੰਜੇ ਹੀ, ਪੰਜੇ ਸ਼ਾਖ ਹੀ ਆ, ਸਿਰਫ ਇੱਕ ਹੀ ਹੈ ਚਿੱਟੀਆਂ ਦਾ ਮਿੱਤਰੋ।
ਉਹਦਾ ਤਾਂ ਬੱਚੇ ਕੱਢੇ ਸ਼ਾਖੇ ਜਿਹੇ ਨੇ, ਅੰਦਰ ਵੜ ਕੇ ਦਿਖਾ ਦੇ ਚੰਗੀ। ਇਹਨੇ ਵੀ ਅੰਡੇ ਇੱਧਰ ਰੱਖੇ ਹੋਏ, ਦਿਖਾ ਦਿਖਾ ਦੇ ਚੰਗੀ ਤਰ੍ਹਾਂ, ਕੋਈ ਚੱਕਰ ਨਹੀਂ। ਹਾਂ, ਦੋ ਬੱਚੇ ਕੱਢੇ ਬਈ ਇਹਨੇ। ਆਹ ਇਹਦੇ ਨਾਲ ਪੇਅਰ ਲੱਗਿਆ ਵਾ।
ਇੱਧਰ ਦੋ ਬੱਚੇ ਆ ਵਾ।
ਡੱਬੇ ਆ, ਡੱਬੇ ਆਏ ਪਰਲਾ ਆ ਆ ਦਿਖਾ ਦੀ, ਦੋ ਆ, ਇੱਕ ਆ ਜੋੜੀ ਆ ਥੱਲੇ ਆ, ਸ਼ਾਖਾ ਮੋਜਾ ਇੱਧਰ ਲਿਆਂਦਾ ਵੇਰਿਆ ਉਹੀ ਓਏ ਜਿਹੜਾ ਪੂਰੇ ਦੇ ਨਾਲ ਦਾ ਸੀਗਾ।
ਹਾਂ ਹੂੰ ਹੂੰ ਹੂੰ
ਇੱਕ ਆ ਬਾਈ ਮਗਰ ਆਂਡੇ ਧਰੇ ਵੇ, ਪਤਾ ਨਹੀਂ ਕਿਹਦੇ ਆ ਇਹ।
ਕਬੂਤਰੀ ਹੈ ਇਹਦਾ ਹਨਾ,
ਹੂੰ
ਕਬੂਤਰੀ ਹੈ ਮਿੱਤਰੋ।
ਉਹ ਟਾਈਮ ਕੁੱਜੀ ਬਾਹਰ ਕੱਢ ਲਈਏ।
ਇੱਕ ਮਿੰਟ ਰੁਕਿਓ ਮਾੜਾ ਓਏ।
ਨਹੀਂ ਨਹੀਂ ਕੋਈ ਨੀ, ਮੈਂ ਖੜਾ ਖੜਾ ਖੜਾ
ਆਹ ਦੇਖੋ ਮਿੱਤਰੋ, ਹੁਣ ਪਰਲੇ ਖੁੱਡੇ ਵਾਲੇ ਆਪਾਂ ਦਿਖਾਉਂਦੇ ਤੁਹਾਨੂੰ kabootar. ਇੱਕ ਪਾਪਾ ਕੀ ਹੁੰਦਾ ਖੁੱਡੇ 'ਚ ਪਈ ਆ,
ਕੱਲੀ ਫਿਰੋਂ। ਹਾਂ, ਐਂ ਕਿਹਾ ਪਾਪੇ ਨੇ। ਪਾਪਾ ਕਹਿੰਦਾ ਕਹਿੰਦਾ ਅੱਧਾ ਗਲਾਸ।
ਤੇ ਤੂੰ ਤੇਰਾ ਕੀ ਨਾ ਖੁੱਡੇ 'ਚ ਪਈ ਆ, ਤੂੰ ਇਹ ਨਾ ਖੁੱਡੇ 'ਚ ਪਈ ਆ।
ਉਹ ਮੈਨੂੰ ਭੁਲੇਖਾ ਪੈ ਗਿਆ, ਉਹਨੇ ਇਹ ਚ ਕਿਹਾ ਸੀ, ਮਤਲਬ ਇਹ ਆਲੂ ਨਹੀਂ ਤਾਂ ਫੋਨ ਲਾ ਕੇ ਪੁੱਛ ਲੈਣੇ ਬਾਈ।
ਅੱਛਾ, ਇਹ 'ਚ ਤਾਂ ਹੈਗੀ ਆ।
ਅੱਧਾ ਨਹੀਂ, ਉਹਨੇ ਕਿਹਾ ਕੱਲੀ ਸਰੋਂ ਪਾਉਣੀ ਬਸ, ਕਣਕ ਹੈਗੀ ਜਾਣੀ ਤਾਂ ਉਹਨੇ ਐਂ ਸਮਝ।
ਆ ਸਰੋਂ ਇਹ 'ਚ। ਅੱਛਾ
ਇੱਧਰ ਵੇਖ, ਇਹ ਆਲੂ ਕੱਲੀ ਸਰੋਂ ਪਾਤੀ।
ਆ ਚੱਕੋ ਮਿੱਤਰੋ ਸਬੂਤ। ਪਾਪਾ ਪਾਤੀ ਸਰੋਂ,
ਪਾਪਾ ਦੇਖ ਲਈ ਵਲੌਗ ਬਾਈ।
ਸਰੋਂ ਪਾਤੀ। ਹੋਰ ਕਿਹੜਾ ਕੀ ਕੱਢੇ ਕਰਾਂ ਕੇ ਸੱਟੇ ਆਏ।
ਹਾਂ, ਇਹ ਹੁਣ ਇੱਧਰ ਦਿਖਾ ਦੇ ਲੈ, ਡੱਬੀਆਂ ਡੁੱਬੀਆਂ ਰੋਜੀਆਂ ਨੀਲੀਆਂ।
ਕਰੋ ਮਿੱਤਰੋ ਚੈੱਕ ਇੱਧਰ
ਇੱਧਰ ਬਾ ਫਿਰ ਦਾਣੇ ਹੈਗੇ ਨੇ? ਨਹੀਂ ਹਨਾ।
ਪਾਪੇ ਦੇ ਦਾਣੇ।
ਟਰੇ ਕੇ ਚੱਕੀ, ਟਰੇ ਚ ਹੀ ਪਾ ਦੇਣੇ ਮੈਂ ਤਾਂ ਕਹਿੰਦਾ।
ਦੇਖੋ ਮਿੱਤਰੋ ਇੱਧਰ ਕਰੋ ਚੈੱਕ, ਡੱਬੇ ਡੱਬੇ ਸ਼ੌਂਕ ਕਰੋ।
ਨੀਲੇ ਨੂਲੇ ਇੱਧਰ ਜ਼ਿਆਦਾ ਹੀ ਆ।
ਇਹਦੇ ਡ- ਆਪਣੇ ਕੋਲ ਡੱਬੇ ਨਹੀਂ ਭਰਾ, ਸਟਾਕ ਬੜਾ ਆਪਣੇ ਕੋਲ ਨਸਲਾਂ ਦਾ।
ਉਹ ਇੱਕ ਮੰਗਦਾ ਸੀ ਬਾਈ ਨੇ ਕਮੈਂਟ ਕੀਤਾ ਸੀਗਾ, ਨੀਲੇ ਨੂਲੇ ਡੱਬੇ ਡੁੱਬੇ ਦਓ।
ਅੱਛਾ ਦੇਖੋ ਮਿੱਤਰੋ, ਕਰੋ ਚੈੱਕ ਨੀਲੇ ਡੱਬੇ। ਆਹ ਵਿੱਚ ਚਿੱਟੀ ਪੂਛ ਦਾ ਨੀਲਾ ਡੱਬਾ ਚੈੱਕ ਕਰੋ।
ਹਾਂ ਨੀਲਾ, ਇਹ ਤੁਹਾਨੂੰ ਫੜ ਕੇ ਸ਼ੌਂਕ ਕਰਾਉਂਦੇ ਇੱਕ ਦੋ ਡੱਬਿਆਂ ਡੁੱਬਿਆਂ ਦਾ। ਇੱਕ ਮਿੰਟ ਟਰੇ ਚ ਨਾ ਦਾਣੇ ਪਾ ਦੇ ਪਹਿਲਾਂ, ਟਰੇ ਕੱਢੀ ਬਾਹਰ।
ਆਹ ਦੇਖੋ ਆਂਡੇ ਤੇਰੇ ਬੱਚੇ, ਆਂਡੇ ਮੇਰੇ ਸਾਲੇ ਪੈਰਾਂ 'ਚ ਹੀ ਲਈ ਬੈਠੇ।
ਇੱਕ ਉਹ ਰਿਹਾ ਬੱਚਾ
ਇੱਕ ਆਹ ਤੇਰੇ ਧਿਆਨ ਨਾਲ, ਇੱਕ ਹੋਰ ਆ ਬੱਚਾ।
ਆਂਡੇ ਤਾਂ ਖੈਰ ਬੱਚੇ ਬੁੱਚਿਆਂ ਦਾ ਥੋੜਾ ਜਿਹਾ ਝਾੜ ਝਾੜ ਦੇ ਲਿਆ ਚੰਗੀ ਤਰ੍ਹਾਂ।
ਚੱਲ ਵੀ ਪ੍ਰਭ ਦਿਖਾਈ ਇਹਨੇ ਚੋਂ ਇੱਕ ਡੱਬਾ ਜਿਹਾ ਫੜ ਕੇ ਯਾਰ ਕੋਈ।
ਆਹ ਤਾਂ ਬਾਈ ਰੱਤੀ ਡੱਬੀ ਆ, ਕਬੂਤਰੀ ਆ ਇਹ, ਠੀਕ ਆ। ਅੱਜ ਬਹੁਤ ਦਿਨਾਂ ਬਾਅਦ ਇੱਧਰ ਆਏ ਆ, ਫਿਰ ਮੈਂ ਕਿਹਾ ਤੁਹਾਨੂੰ ਚੰਗੀ ਤਰ੍ਹਾਂ ਸ਼ੌਂਕ ਕਰਾ ਦਈਏ। ਇਹਦਾ ਟੂਸਾ ਕਾਲਾ ਕੀਤਾ ਸੀ ਤੇ ਅੱਧੀ ਪੂਛ ਕੀਤੀ ਸੀ, ਰੱਤੀ ਡੱਬੀ ਸ਼ਾਹ ਅੱਖੀ ਬਾਈ।
ਕਰੋ ਸ਼ੌਂਕ ਮਿੱਤਰੋ, ਅੱਖਾਂ ਤੁਹਾਨੂੰ ਲਾਲ ਤਾਂ ਲੱਗਦੀ ਲਾਈਟ ਜਗਦੀ।
ਲੈ ਫਲੈਸ਼ ਨਾ, ਹਾਂ ਥੋੜਾ ਜਿਹਾ ਲੱਗ ਲੱਗਦਾ।
ਹਾਂ,
ਹੁਣ ਤੁਹਾਨੂੰ ਚਿੱਟੀ ਪੂਛ ਵਾਲਾ ਪੂਰੀ ਲੈ ਪੂਰੀ ਦੇਖ ਲਓ।
ਪੂਰੀ ਚੈੱਕ ਕਰਾ, ਪੂਰੀ ਪੂਰੀ ਆਵੇ ਬੈਠੀ। ਤੇ ਨੀਲਾ ਇੱਕ ਦਿਖਾ ਦੇ ਆਪਾਂ ਨੂੰ ਚਿੱਟੀ ਪੂਛ ਦਾ।
ਆਹ ਪਿਆ ਥੱਲੇ ਬੈਠਾ, ਉਹ ਵੀ ਦਿਖਾਉਂਦੇ ਬਾਅਦ ਚ। ਆਹ ਬਾਈ ਪੂਰੀ ਹੈ, ਚਿੱਟੀਆਂ ਅੱਖਾਂ ਦੀ ਆ, ਠੀਕ ਹੈ ਜੀ। ਤੇ ਬਾਕੀ ਬੱਚੇ ਬੱਚੇ ਕੱਢੀ ਜਾਂਦੇ ਵਿੱਚ। ਆਹ ਦੇਖ, ਆਹ ਧਰੇ ਬੈਠੇ, ਦੋ ਆਂਡੇ ਇੱਧਰ ਪਏ ਆ, ਇੱਕ ਦੋ ਆਹ ਥੱਲੇ ਪਏ ਆ, ਦੇਖ ਲਓ। ਹੁਣ ਤੁਹਾਨੂੰ ਦਿਖਾਉਂਦੇ ਨੀਲੀ ਪੂਛ ਵਾਲਾ, ਉਹ ਨੀਲਾ ਚਿੱਟੀ ਪੂਛ ਵਾਲਾ, ਨੀਲਾ ਚਿੱਟੀ ਪੂਛ ਵਾਲਾ ਦੇਖੋ ਫਿਰ ਬਾਈ, ਠੀਕ ਹੈ ਜੀ।
ਕਰੋ ਮਿੱਤਰੋ ਚੈੱਕ,
ਲਓ ਆਹ ਦੇਖੋ ਇਧਰ ਚਿੱਟੀ ਪੂਛ, ਕਿਉਂ ਮੰਨਦੇ ਹੋ?
ਨੀਲਾ
ਇਹਦੀ ਸਾਰੀ ਸੀਗੀ, ਇਹ ਝਾੜੀ ਪਈ ਆ ਹੁਣ, ਤਾਂ ਕਰਕੇ ਇਹ ਝਾੜੀ ਤੁਰਿਆ ਹੁੰਦਾ ਖੰਭ 'ਚ ਪੂਛ ਦੇ। ਇੱਥੇ ਤੁਹਾਨੂੰ ਇੱਕ ਦੋ ਦਾ ਹੋਰ ਸ਼ੌਂਕ ਕਰਾਉਣਾ ਸੀ। ਆਹ ਡੱਬੀਆਂ ਡੁੱਬੀਆਂ ਆਪਣੀਆਂ, ਆਹ ਆਹ ਕਬੂਤਰ ਆ, ਆਹ ਹੀ ਨੀਲਾ ਕਬੂਤਰ ਆ, ਚਿੱਟੀਆਂ ਕੰਨਾਂ ਵਿੱਚ, ਇੱਧਰ ਇੱਕ ਹੀ ਆ, ਠੀਕ ਆ ਬਾਈ, ਚਿੱਟੀਆਂ ਅੱਖਾਂ ਦਾ ਚੀਮ।
ਕਰੋ ਚੈੱਕ।
ਇੱਕ ਆਹ ਰਹੀ ਡੱਬੀ ਆਪਣੀ, ਲੱਗੇ ਆ ਜਾ
ਆਪਣੀ ਇਹ ਆਪਣੀ ਮੇਰੀ ਸਾਲੀ ਬੜੀ ਸ਼ੈਤਾਨ ਆਪਣੀ।
ਇਹ ਆ ਲਓ, ਚਿੱਟੀਆਂ ਕੰਨਾਂ, ਚਿੱਟੀਆਂ ਕੰਨਾਂ, ਹਾਂ ਖੱਟੀਆਂ ਅੱਖਾਂ ਦੀ ਦੋਨੇ ਪਾਸੇ, ਤੇ ਸਿਰ ਤੇ ਟੋਪੀ ਜੀ ਥੋੜੀ ਜੀ ਆ ਗਿੱਚੀ ਜਿਹੀ ਚਿੱਟੀ, ਤੇ ਉਹ ਕਾਲਸਰਾ ਕਲਰ ਪਾਈ ਤੁਰਿਆ ਆਉਂਦਾ ਨੀਚੇ, ਪੂਰਾ ਵੱਡਾ ਬਾਈ, ਅਡਲਟ ਫੁੱਲ ਬਰੀਡਰ ਪੂਰਾ ਆਪਣਾ।
ਖਟੀਆਂ ਖਟੀਆਂ ਦੀਆਂ। ਹੂੰ, ਇਹ ਵੱਡਾ ਕਬੂਤਰ ਆ ਇਹ ਬਰੀਡਡ।
ਤੇ ਇੱਕ ਰੱਤੀ, ਰੱਤੀ ਦਾ ਸ਼ੌਂਕ ਕਰਾਈ ਸ਼ਾਹ ਅੱਖੀ ਬਾਈ, ਤੁਸੀਂ ਨਹੀਂ ਕਿਤੇ ਦੇਖੀ ਹੋਣੀ ਰੱਤੀ ਸ਼ਾਹ ਅੱਖੀ, ਜੇ ਦੇਖੀ ਹੈ ਤਾਂ ਕਮੈਂਟ ਜ਼ਰੂਰ ਕਰਿਓ।
ਰੱਤੀ ਵੀ ਆ। ਲਓ ਜੀ,
ਰੱਤੀ ਸ਼ਾਹ ਅੱਖੀ ਦੇਖੋ ਲੈ, ਪੂਰੀ ਰੱਤੀ ਹੈ ਲੈ, ਰੰਗ ਚੈੱਕ ਕਰਾ ਦੀ ਤੇ ਅੱਖਾਂ ਵੀ ਚੈੱਕ ਕਰਾ ਦੀ।
ਕੋਈ ਕਹਿ ਨਹੀਂ ਸਕਦਾ ਕਿ ਡੱਬੀ ਆ, ਰੱਤੀ ਆ।
ਰੱਤੀ ਬਾਈ ਰੱਤੀ ਆ ਦੇਖ ਲਓ ਸ਼ਾਹ ਅੱਖੀ, ਇੱਧਰਲੀ ਵੀ ਕਾਲੀ ਅੱਖ, ਇੱਧਰਲੀ ਵੀ ਕਾਲੀ ਅੱਖ, ਰੱਤੀ ਆ। ਨੀਲੇ ਸ਼ਾਹ ਅੱਖੇ ਤੇ ਰੱਤੇ ਸ਼ਾਹ ਅੱਖੇ ਬਹੁਤ ਘੱਟ ਮਿਲਣਗੇ, ਐਂ ਹੋਵੇ ਰੱਤਾ ਪਰ ਜਿਵੇਂ ਉਹ ਦੋ ਦੋ ਧਾਰੀਆਂ ਜਿਹੀਆਂ ਹੁੰਦੀਆਂ ਨਾ, ਆਵੇ ਆਹ ਵਾਲੀਆਂ ਆਹ ਵਾਲੀਆਂ, ਐਵੇਂ ਦਾ ਹੋਵੇ ਫੇਰ ਆ। ਤੇ ਹੋਰ ਬਾਈ ਇੱਕ ਇੱਥੇ ਜੇ ਹੋਰ ਦਿਖਾਉਣ ਵਾਲਾ ਸੀਗਾ ਤੁਹਾਨੂੰ, ਆਹ ਨਾ ਬਾਈ ਪੱਠੀ ਭਾਪੇ ਨੇ ਇੱਧਰ ਲਿਆ ਕੇ ਛੱਡਤੀ, ਆਹ ਬੋਰਡ ਦੀ ਹੁੰਦੀ ਸੀ ਇਹਦੇ ਨਾ, ਆਹ ਮੇਰੀ ਹਾਂ ਝਾਲਰ ਜਿਹੜੀ ਇੱਥੋਂ ਥੋੜੀ ਝਾਲਰ ਕੀਤੀ ਹੈ ਨਾ, ਤੇ ਪਸੀਨੋ ਪਸੀਨੀ ਹੋ ਗਏ, ਦਰਵਾਜ਼ਾ ਭੇੜਿਆ ਬਾਈ ਸਾਡਾ।
ਇਹਦੀ ਕੱਚ ਕੀਤੀ ਸੀ ਕਾਲੀ। ਅੱਛਾ, ਝਾਲਰ ਵਾਲੀ। ਹਾਂ, ਇਹ ਬਹੁਤ ਉੜਦੀ ਸੀ।
ਮੈਂ ਤੈਨੂੰ ਨਾਲ ਵਲੌਗ ਬਣਾਈ ਜਾਂਦੇ ਅੰਦਰ, ਕਬੂਤਰ ਨਾ ਕੋਈ ਨਿਕਲ ਜੇ।
ਇਹ ਉੱਚੀ ਬੜੀ ਖੜ ਜਾਂਦੀ ਸੀ ਜਦੋਂ ਉਡਾਉਂਦਾ ਸੀ ਨਾ ਪਾਪਾ,
ਆ ਹਾਂ ਹੋਰ ਹੀ ਬਾਈ ਮੈਲੀ ਜੀ ਅੱਖ ਦੀ ਹੈ, ਸ਼ਾਹ ਅੱਖੀ ਜੀ ਵੀ ਆ, ਪਰ ਹਰੀ ਜੀ ਦੇ ਵਿੱਚ ਮੈਲੀ ਜੀ ਆ। ਆਹ ਦੇਖ ਲਓ ਇੱਧਰ ਲਾਲ ਚੀਨੀ ਆ, ਪੂਰੀ ਪੂਛ ਆ, ਐਂ ਜੇ ਆ।
ਉੱਚੀ ਬੜੀ ਚੜ੍ਹਦੀ ਸੀ। ਇਹ ਰੱਖ ਲਈ ਨਾ ਮੈਨੂੰ ਤਾਂ ਪਾਪੇ ਨੇ ਸਾਨੂੰ।
ਹਾਂ ਬੰਦ ਕਰ ਲਈ ਆ, ਇਹਦੇ ਬੱਚੇ ਬੁੱਚੇ ਕਢਾਵਾਂਗੇ ਦੱਸਦਾ ਸੀ ਇੱਕ ਦਿਨ। ਤੇ ਬਾਕੀ ਦਿਖਾ ਦੇ ਨਾ ਬਾਈ, ਬੈਠੇ ਦਿਖਾ ਦੇ, ਤੇ ਐਂਡ ਵਾਲੇ ਖੁੱਡੇ 'ਚ ਵੀ ਚੱਲਦੇ ਆ ਫਿਰ। ਨਹੀਂ ਵੀਡੀਓ ਤਾਂ ਇੱਥੇ ਸਾਰੀ ਕੰਪਲੀਟ ਹੋ ਜੂਗੀ। ਚੱਲਦੇ ਐਂਡ ਵਾਲੇ 'ਚ, ਨਾਲੇ ਇਹਨਾਂ ਦੀ ਹੁਣ ਟਰੇ ਰੱਖ ਦੇ, ਕੁੱਜੀ ਭਰ ਦੇ, ਓਕੇ ਰਿਪੋਰਟਾਂ।
ਖਾ ਲਓ ਬਈ, ਆ ਲਓ ਬਈ, ਆਹ ਭਰ ਦਿੰਨੇ ਆਪਾਂ ਕੁਝ ਨਾ।
ਆਪਾਂ ਕੁੱਜੀਆਂ ਭਰ ਕੇ ਮਿਲਦੇ ਆ ਤੁਹਾਨੂੰ, ਆਪਾਂ ਕੁੱਜੀਆਂ ਭਰ ਕੇ ਮਿਲਦੇ ਮਿੱਤਰੋ ਤੁਹਾਨੂੰ।
ਆ ਦਾਣੇ ਖਾਣੇ ਦਿਖਾ ਦੇ, ਦਾਣੇ ਖਾਣੇ ਦਿਖਾ ਦੇ।
ਕਰੋ ਚੈੱਕ, ਦਾਣੇ ਦੂਣੇ ਖਾਈ ਜਾਂਦੇ। ਮਿੱਤਰੋ ਹੁਣ ਆਪਾਂ ਤੁਹਾਨੂੰ ਐਂਡ ਵਾਲੇ ਖੁੱਡੇ ਵਾਲੇ ਕਬੂਤਰ ਦਿਖਾਉਨੇ ਆ।
ਦਸ ਆ ਸਾਰੇ ਇੱਧਰ।
ਦਸ
ਹਾਂ ਦਿਖਾ ਦੇ ਚੰਗੀ ਤਰ੍ਹਾਂ, ਸਾਰੇ ਦਿਖਾ ਦੇ।
ਕਰੋ ਚੈੱਕ ਵੀ। ਇੱਧਰ ਪਹਿਲਾਂ ਲਾਲ ਚੀਨਾ ਕਰੋ ਸ਼ੌਂਕ, ਕਾਲਸਰਾ ਚਿੱਟੀਆਂ ਅੱਖਾਂ ਦਾ, ਲਾਲ ਚੀਨਾ ਸ਼ਾਹ ਅੱਖਾਂ ਦਾ, ਚੀਨਾ ਲਾਲ ਚੀਨਾ ਚਿੱਟੀਆਂ ਦਾ, ਇੱਧਰ ਚੀਨਾ ਬੈਠਾ ਚਿੱਟੀਆਂ ਅੱਖਾਂ ਦਾ। ਆਹੀ ਆ ਮਿੱਤਰੋ ਜਿਹੜੇ ਤੁਹਾਨੂੰ ਚੈੱਕ ਕਰਾਏ ਆ। ਤੇ ਇੱਕ ਆਹ ਲਾਲ ਚੀਨਾ ਥੱਲੇ ਆਹੀ ਹੈ। ਇੱਧਰ ਦਸ ਕਬੂਤਰ ਹੀ ਆ ਮਿਲਦਾ ਸਾਰੇ ਹਨਾ, ਸਾਰੇ ਮਿੱਤਰੋ ਇੱਧਰ ਕਬੂਤਰ ਹੀ ਆ।
ਲਓ ਬਈ, ਉਹਨਾਂ ਨੇ ਐਂਡ ਵਾਲੇ ਚ ਲਾਤਾ ਦਰਵਾਜ਼ਾ, ਇਹਨਾਂ ਨੂੰ ਵੀ ਲਾ ਦਿੰਨੇ ਆ। ਕੁੱਜੀਆਂ ਕੱਜੀਆਂ ਧੋ ਕੇ ਭਰ ਕੇ ਰੱਖ ਦਿੱਤੀਆਂ। ਆਹ ਖਾਈ ਜਾਂਦੇ ਸਾਰੇ ਦਾਣੇ, ਖਾ ਲਓ ਖਾ ਲਓ ਖਾ ਲਓ ਖਾ ਲਓ।
ਆਹ ਕਿਹੜੇ ਖੱਡੇ ਤੇ ਜਿੰਦਾ ਫਿਰ
ਆਹ ਬਈ ਰੱਖਤੀ ਕੁੱਜੀ ਭਰ ਕੇ। ਆਹ ਗੁੜਕੀਆਂ ਦੋ ਤਿੰਨ ਚੱਕੋ।
ਹੁਣ ਤਾਂ ਗੱਲ ਤਾਂ ਸਾਰੇ ਗੁੜਕਣਗੇ।
ਇਹ ਜੋੜੇ ਇਹਨਾਂ ਨੇ, ਮੈਕਸ ਹੀ ਆ ਕੰਮ ਸਾਰਾ।
ਮੈਨੂੰ ਐ ਐਂ ਲੱਗਦਾ ਵੀ ਅੱਧੇ ਆਪੇ ਹੀ ਸਾਲੇ ਮਿਲੇ ਵੀ ਆ।
ਆਪੇ ਮਿਲੇ ਰੱਬ ਹੀ ਜਾਣੇ ਜਾਂ ਪਾਪਾ ਜਾਣੇ।
ਹੂੰ
ਆਪਾਂ ਬਈ ਬਹੁਤ ਟਾਈਮ ਬਾਅਦ ਨਾ ਅੱਜ ਆਏ ਆ, ਘੱਟੋ ਘੱਟ ਡੇਢ ਮਹੀਨਾ ਹੋ ਗਿਆ ਹੋਣਾ। ਤੁਹਾਨੂੰ ਪਤਾ ਇੱਕ ਤਾਂ ਡੈਡੀ ਕਰਕੇ ਤੇ ਬਾਕੀ ਪਾਪਾ ਜਾਣੇ ਦੋਨੇ ਪਾ ਕੇ ਜਾਂਦਾ ਰਿਹਾ। ਇੱਧਰ ਲਾ ਦੇ ਇਹਨਾਂ ਨੇ।
ਆਹ ਕਿੱਧਰ ਲਾ ਅੱਗੇ ਨਾਲ
ਹਾਂ ਇੱਧਰ ਲਾਈਏ, ਆ ਵੀ ਇੱਧਰ ਇਹਦੇ ਨਾਲ ਹੀ ਟੰਗਿਆ ਵਾ। ਲਓ ਬਾਈ ਕੰਮ ਨਿਬੇੜ ਦਗੇ। ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ ਤੇ ਜਾਨਵਰ ਕਿੱਦਾਂ ਲੱਗੇ। ਬਹੁਤ ਟਾਈਮ ਬਾਅਦ ਹੁਣ ਰੈਗੂਲਰ ਬਣਾਇਆ ਕਰਾਂਗੇ ਆਪਾਂ ਬਾਈ। ਠੀਕ, ਉਹ ਬੱਚਾ ਜਿਹਾ ਹੋ ਜਾ ਕੇ ਬਹਿ ਗਿਆ ਉਹਨਾਂ ਨੇ,
ਕੋਈ ਨਾ ਆਜੂਗਾ ਆਪਣੇ, ਕੋਈ ਨਾ ਗਾਸ ਲਾਂਗੇ।
ਇਹ ਉਹ ਉਹਦੇ ਬੈਠਾ, ਹੋ ਉਹਦੇ ਬੈਠਾ, ਇੱਥੋਂ ਹੀ ਗਿਆ ਬਾਈ ਹੁਣੇ ਟੈਂਕੀ ਦੇ ਨਾਲ ਬੈਠਾ ਨਾ ਉਹ ਚੱਟਾ ਜਿਹਾ, ਇੱਥੋਂ ਹੀ ਗਿਆ ਉੜਦਾ ਉੜਦਾ।
ਆਹ ਕਿਹੜੀ ਚਾਬੀ ਇਹਦੀ ਉਹ ਭਾਵੇਂ ਇੱਕ ਨੂੰ ਪਾਪਾ ਕਹਿੰਦਾ ਇੱਕ ਨੂੰ ਇੱਕ ਨੂੰ ਦੋ।
ਓਏ ਹਾਂ ਹਾਂ, ਇਹ ਥੋੜਾ ਜਿਹਾ ਹੈਗਾ ਚੱਕਰ। ਠੀਕ ਹੈ ਬਾਈ।